Prabhjot YouTube channel ਤੇ ਤੁਹਾਡਾ ਸਵਾਗਤ ਹੈ ਜੀ। ਆਪਾਂ ਉਮੀਦ ਕਰਦੇ ਹਾਂ ਤੁਸੀਂ ਵਧੀਆ ਹੋਵੋਗੇ, ਆਪਾਂ ਵੀ ਵਧੀਆ। ਅੱਜ ਤੋਂ ਫਿਰ ਇੱਕ ਤੁਹਾਡੇ ਵਾਸਤੇ ਨਿਊ ਕਲੈਕਸ਼ਨ ਲੈ ਕੇ ਆਏ ਹਾਂ, ਹਾਜ਼ਰ ਹੋਏ ਹਾਂ। ਇੱਕ ਆਪਾਂ ਗੱਲ ਹੋਰ ਕਰ ਲਈਏ ਪਹਿਲਾਂ, ਪਰਮਾਤਮਾ ਨੇ ਆਪਣੀ ਸੁਣ ਲਈ ਕਿ ਲੜਾਈ ਹੁਣ ਨਹੀਂ ਲੱਗਦੀ। ਤੇ ਇਹ ਸੂਟ ਹੈਗੇ ਸਾਰੇ ਕਰੇਬ ਦੇ, ਇਹ ਮਿਲਣਗੇ ਪੰਜਾਹ ਮੀਟਰ ਦੇ ਹਿਸਾਬ ਨਾਲ, ਇੱਕ ਹਜ਼ਾਰ ਪੰਜਾਹ ਮੀਟਰ ਦੇ ਹਿਸਾਬ ਨਾਲ ਮਿਲਣਗੇ। ਪਣਾ ਹੋਊਗਾ ਵੱਡਾ, ਟੈਨਸ਼ਨ ਲੈਣ ਦੀ ਲੋੜ ਨਹੀਂ ਵੀ ਇਹ ਸੂਟ ਬਹੁਤ ਮਹਿੰਗਾ ਬਣੂ। ਕਰੇਬ ਦਾ ਸੂਟ ਹੈ, ਉੱਪਰ ਸਾਰੇ ਨਾ ਜਰੀ ਵਰਕ ਕੀਤਾ ਹੋਇਆ, ਤੁਹਾਡੇ ਮੂਹਰੇ ਦਿਸਦਾ ਸਾਰਾ ਕੁਛ। ਕਲਰ ਇਹ 'ਚ ਬਹੁਤ ਜ਼ਿਆਦੇ ਨੇ, ਬਹੁਤ ਹੀ ਪਿਆਰੇ ਪਾਰਟੀ ਵੇਅਰ ਲੁੱਕ ਹੈ। ਕਰੇਬ ਦਾ ਸੂਟ ਆਪਾਂ ਹੁਣ ਮੌਸਮ ਹੈਗਾ ਗਾ ਪਾ ਸਕਦੇ ਆਂਗੇ, ਕੋਈ ਇੰਨਾ ਉਹ ਨਹੀਂ ਹੁੰਦਾ। ਅਤੇ ਕਰੇਬ ਦੀ ਆਪਾਂ ਇੱਕ ਖਾਸੀਅਤ ਹੋਰ ਹੁੰਦੀ ਹੈ, ਕਰੇਬ ਪਿਓਰ ਕਰੇਬ ਦੀ ਇਹਦੀ ਫਿਟਿੰਗ ਬਹੁਤ ਸੋਹਣੀ ਆਉਂਦੀ ਆ। ਐਨੀ ਆਪਾਂ ਕਿਸੇ ਮਰਜ਼ੀ ਸੂਟ ਦੀ ਉਹ ਕਰ ਲਈਏ, ਸੈੱਟ ਨਹੀਂ ਆਉਂਦੀ ਫਿਟਿੰਗ। ਕਰੇਬ ਦੇ ਸੂਟ ਦੀ ਫਿਟਿੰਗ ਬਹੁਤ ਹੀ ਸੋਹਣੀ ਆਉਂਦੀ ਆ, ਜਿੰਨਾ ਮਰਜ਼ੀ ਭੀੜਾ ਰੱਖ ਲਓ, ਪਰ ਇਹ ਸੂਟ ਨਾ ਫਿੱਟ ਫਿੱਟ ਲੱਗੂਗਾ। ਤੁਸੀਂ ਇੱਕ ਵਾਰੀ ਜ਼ਰੂਰ ਕਰੇਬ ਦਾ ਸੂਟ ਟਰਾਈ ਕਰਕੇ ਦੇਖਿਓ, ਤੁਹਾਨੂੰ ਬਹੁਤ ਵਧੀਆ ਲੱਗੂਗਾ। ਅਤੇ ਇੱਕ ਇੱਕ ਰਿਕੁਐਸਟ ਆ ਤੁਹਾਡੇ ਅੱਗੇ, ਪਲੀਜ਼ ਮੇਰੇ ਚੈਨਲ ਨੂੰ ਨਾ ਸਪੋਰਟ ਦਿਓ ਬਹੁਤ ਜ਼ਿਆਦਾ। ਮੇਰੀ ਵੀਡੀਓ ਸਕਿੱਪ ਨਾ ਕਰਿਆ ਕਰੋ, ਐਂਡ ਤੱਕ ਜ਼ਰੂਰ ਦੇਖਿਆ ਕਰੋ। ਮੈਂ ਲਾਈਵ ਨਹੀਂ ਆਉਂਦੀ, ਪਹਿਲਾਂ ਮੈਂ ਲਾਈਵ ਆਉਂਦੀ ਸੀ ਪਰ ਮੈਂ ਬਟ ਮੈਂ ਹੁਣ ਨਹੀਂ ਆਉਂਦੀ, ਘਰੇ ਥੋੜ੍ਹੀ ਪ੍ਰੋਬਲਮ ਕਰਕੇ। ਇਸ ਕਰਕੇ ਮੇਰੀ ਵੀਡੀਓ ਜ਼ਰੂਰ ਦੇਖਿਆ ਕਰੋ ਭੈਣ ਭਾਈ, ਤੁਹਾਡੀ ਸਪੋਰਟ ਦੇ ਨਾਲ ਹੀ ਆਪਣਾ ਚੈਨਲ ਵਧੂਗਾ, ਤੁਹਾਡੇ ਸਪੋਰਟ ਦੇ ਨਾਲ ਹੀ ਆਪਣੀਆਂ ਤਰੱਕੀਆਂ ਬਖਸ਼ਣਗੀਆਂ। ਜਿਹੜੇ ਲੋਕ ਕਹਿੰਦੇ ਆ ਵੀ ਤੁਸੀਂ ਚੈਨਲ ਤਾਂ ਬਣਾ ਰੱਖਿਆ, ਕੋਈ ਐ ਨਹੀਂ ਹੁੰਦਾ, ਕੋਈ ਐ ਨਹੀਂ ਹੁੰਦਾ, ਪਲੀਜ਼ ਤੁਹਾਡੇ ਅੱਗੇ ਮੈਂ ਇਹੀ ਦੁਬਾਰਾ ਰਿਕੁਐਸਟ ਕਰਦੀ ਹਾਂ, ਮੇਰੇ ਚੈਨਲ ਨੂੰ ਸਪੋਰਟ ਦਿਓ। ਆਪਾਂ ਬਲੌਗ ਪਾਉਂਦੇ ਨਹੀਂ, ਬਸ ਬਲੌਗ ਵੀ ਕਈ ਵਾਰ ਪਾਇਆ ਕਰਾਂਗੇ ਇਸੇ ਸਾਰੇ ਚੈਨਲ 'ਤੇ। ਆਹ ਦੋ ਵਿੱਚ ਮੈਚਿੰਗ ਸੂਟ ਪਾਏ ਨੇਗੇ, ਇਹ ਵੀ ਪੰਜਾਹ ਮੀਟਰ ਦੇ ਹਿਸਾਬ ਨਾਲ ਹੀ ਹੈ ਵੈਸੇ ਸੂਟ, ਬਹੁਤ ਸੋਹਣੇ ਬਣੇ ਹੋਏ ਆ। ਵੀਡੀਓ ਤੇ ਕਮੈਂਟ, ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ। ਕਈ ਭੈਣ ਭਾਈ ਮੇਰੇ ਵੀਡੀਓ ਦੇਖਦੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਲਾਈਕ ਵੀ ਕਰਦੇ ਆ, ਕਮੈਂਟ ਵੀ ਕਰਦੇ ਆ, ਉਹਨਾਂ ਦਾ ਬਹੁਤ ਬਹੁਤ ਦਿਲੋਂ ਤਹਿ ਦਿਲੋਂ ਧੰਨਵਾਦ ਸੀ। ਜਿਹੜੇ ਆਪਣੇ ਚੈਨਲ ਨੂੰ ਜੁੜੇ ਹੋਏ ਆ ਭੈਣ ਭਾਈ, ਆਪਾਂ ਨੂੰ ਖੁਸ਼ੀ ਹੁੰਦੀ ਆ ਆਪਣੀ ਵੀਡੀਓ ਦੇਖਦੇ ਆ, ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ। ਪਰਮਾਤਮਾ ਅੱਗੇ ਅਰਦਾਸ ਕਰਦੇ ਆ ਵਧੀਆ ਰਹਿਣਾ। ਜਿਹੜੇ ਇਹ ਵਾਲੇ ਸੂਟ ਨੇ ਜੀ, ਇਹ ਵੀ ਪੰਜਾਹ ਮੀਟਰ ਦੇ ਹਿਸਾਬ ਨਾਲ ਮਿਲਣਗੇ। ਇਹ ਸਾਢੇ ਸੱਤ ਸੌ ਪੰਜਾਹ ਮੀਟਰ ਦੇ ਹਿਸਾਬ ਨਾਲ ਸੂਟ ਬਣੂਗਾ। ਇਹ ਪਣਾ ਵੱਡਾ ਹੁੰਦਾ। ਇਹ ਵੀ ਵਿਆਹ ਸ਼ਾਦੀ ਲਈ ਬਹੁਤ ਸੋਹਣਾ ਸੂਟ ਹੈਗਾ, ਬਹੁਤ ਪਿਆਰੀ ਲੁੱਕ ਹੈਗੀ। ਸਕਰੀਨਸ਼ਾਟ ਲੈ ਕੇ ਤੁਸੀਂ ਮੈਨੂੰ WhatsApp 'ਤੇ ਦਿੱਤੇ ਹੋ, ਸਕਰੀਨ ਦੇ ਉੱਪਰ ਆਪਣਾ ਨੰਬਰ ਦਿੱਤਾ ਹੁੰਦਾ ਜੀ, ਠੀਕ ਹੈ। ਆਪਾਂ ਥੰਬਨੇਲ ਵੀ ਆਪਾਂ ਲਾ ਦਿੰਦੇ, ਬਸ ਆਪਣੇ ਸੇਮ ਸੂਟ ਹੁੰਦੇ ਆ। ਵੀਡੀਓ ਦੇਖ ਲਿਆ ਕਰੋ, ਕਈ ਵੀਡੀਓ 'ਚ ਨਾ ਆਪਣਾ ਪ੍ਰਾਈਸ ਦੱਸਿਆ ਹੁੰਦਾ, ਭੈਣ ਭਾਈ ਪੁੱਛ ਲੈਂਦੇ ਵੀ ਪ੍ਰਾਈਸ ਕੀ ਆ। ਜੀ ਭੈਣੇ, ਆਪਣਾ ਪ੍ਰਾਈਜ਼ ਵੀਡੀਓ ਆਪਾਂ ਪੂਰੀ ਦੇਖਾਂਗੇ ਨਾ ਤਾਂ ਪ੍ਰਾਈਜ਼ ਆਪਣਾ ਵਿੱਚ ਹੀ ਦਿੱਤਾ ਹੁੰਦਾ ਗਾ, ਠੀਕ ਆ। ਕੋਈ ਗੱਲ ਨਹੀਂ ਜੇ ਤੁਸੀਂ ਪੁੱਛਦੇ ਹੋ ਮੈਨੂੰ, ਉਹ ਵੀ ਕੋਈ ਟੈਨਸ਼ਨ ਨਹੀਂ ਹੈਗੀ, ਪੁੱਛ ਲਿਆ ਕਰੋ, ਜਿੰਨੇ ਮਰਜ਼ੀ ਵਾਰੀ ਪੁੱਛ ਲਓ। ਆਪਾਂ ਕੋਈ ਅੱਕਣ ਵਾਲੇ ਨਹੀਂ ਹੈਗੇ। ਕਈ ਲੋਕ ਅੱਕ ਜਾਂਦੇ, ਕਈ ਕਮੈਂਟ ਦਾ ਰਿਪਲਾਈ ਨਹੀਂ ਕਰਦੇ। ਮੈਂ ਕਈਆਂ ਨੂੰ ਰਿਪਲਾਈ ਕਰਦੀ ਹਾਂ ਵੀ ਮੈਨੂੰ ਮੈਂ ਮੈਸੇਜ ਕਰਦੀ ਹਾਂ ਭੈਣੇ ਵੀ ਆਹ ਸੂਟ ਆਪਾਂ ਕਈ ਵਾਰ ਸ਼ੇਅਰ ਕਰਨੀ ਹੁੰਦੀ ਕੋਈ ਗੱਲ ਨਾ, ਕੋਈ ਰਿਪਲਾਈ ਨਹੀਂ ਆਉਂਦਾ, ਕਹਿੰਦੇ ਫਰੋਡ ਹੈ। ਅਸੀਂ ਫਰੋਡ ਨਹੀਂ ਹੈਗੇ, ਅਸੀਂ ਠੀਕ ਹੈ ਹੈ ਨਾ, ਆਪਦੇ ਘਰੇ ਰੁੱਖੀ ਮਿੱਸੀ ਖਾ ਕੇ ਸੌਂਦੇ ਹੈਗੇ। ਨਹੀਂ ਰਿਪਲਾਈ ਦੇਣਾ ਕਿਸੇ ਨੇ ਆਪਣੇ, ਨਾ ਦਿਓ ਰਿਪਲਾਈ, ਆਪਾਂ ਹਰ ਇੱਕ ਦਾ ਰਿਪਲਾਈ ਦਿੰਦੇ ਹਾਂ ਜੀ। ਕੋਈ ਟੈਨਸ਼ਨ ਵਾਲੀ ਗੱਲ ਨਹੀਂ, ਕੋਈ ਆਪਾਂ ਫਰੋਡ ਨਹੀਂ ਗੇ। ਆਪਣਾ ਸੂਟ ਤੁਹਾਡੇ ਤੱਕ ਜ਼ਰੂਰ ਪਹੁੰਚੂਗਾ। ਸਕਰੀਨਸ਼ਾਟ ਲੈ ਕੇ ਮੈਨੂੰ ਫੋਨ ਕਰ ਸਕਦੇ ਹੋ, ਉੱਪਰ ਆਪਣਾ ਨੰਬਰ ਦਿਖਾਈ ਦੇ ਰਿਹਾ ਹੁੰਦਾ ਗਾ। ਅਤੇ ਆਪਣੇ ਆਪ ਮੈਨੂੰ ਤੁਹਾਡੀ ਬਹੁਤ ਸਪੋਰਟ ਦੀ ਲੋੜ ਹੈ, ਪਲੀਜ਼ ਮੈਨੂੰ ਸਪੋਰਟ ਚਾਹੀਦੀ ਆ ਤੁਹਾਡੀ। ਅਤੇ ਬਾਕੀ ਮੈਂ ਡਿਸਪੋਕਸ ਬਾਕਸ ਵਿੱਚ ਲਿਖ ਦੂੰਗੀ ਅਤੇ ਚੈੱਕ ਕਰ ਲਿਓ। ਡਿਸ ਐਂਡ ਤੱਕ ਜ਼ਰੂਰ ਵੀਡੀਓ ਦੇਖਿਆ ਕਰੋ। ਬਸ ਦੁਬਾਰੇ ਦੁਬਾਰੇ ਫਿਰ ਇਹੀ ਰਿਕੁਐਸਟ ਹੈ ਵੀ ਸਕਿੱਪ ਨਾ ਕਰਿਆ ਕਰੋ ਪਲੀਜ਼, ਵੀਡੀਓ ਲਾ ਕੇ ਛੱਡ ਦਿਆ ਕਰੋ। ਅੰਤ ਤੱਕ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੁਹਾਡਾ।